ਸਸ਼ੀਗਲ ਦੋਸਤੋ ਅੱਜ ਮੈਂ ਵਿਦਿਆਰਥੀਆਂ ਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਗੁਰਨਾਨਕ ਦੇਵ ਯੂਨੀਵਰਸਿਟੀ ਤੋਂ ਜਿਹੜੇ ਕੋਰਸ ਕਰਨਾ ਚਾਹੁੰਦੇ ਜੇ ਤੇ ਉਹ ਗੁਰਕੁਲ ਡਿਗਰੀ ਕਾਲਜ ਦੇ ਵਿੱਚ ਕੋਰਸ ਜਿਹੜੇ ਹੈਗੇ ਨੇ ਉਹ ਕਿਹੜੇ ਨੇ ਬੀਏ ਆ ਬੀਸੀਏ ਬੀਐਸਸੀ ਬੀਲਿਵ ਤੇ ਪੀਜੀਡੀਸੀ ਹੈ ਪੀਜੀਡੀਸੀ ਜਿਹੜਾ ਹੈ ਗ੍ਰੈਜੂਏਸ਼ਨ ਤੋਂ ਬਾਅਦ ਆ ਬਾਕੀ ਜਿਹੜੇ ਸਾਰੇ ਉਹ ਪਲੱਸ 2 ਤੋਂ ਬਾਅਦ ਨੇ ਆਮ ਤੌਰ ਤੇ ਵਿਦਿਆਰਥੀਆਂ ਦੇ ਇਹ ਵੀ ਆਪਣੇ ਮਨਾਂ 'ਚ ਸਵਾਲ ਹੁੰਦੇ ਨੇ ਕਿ ਕੀ ਅਸੀਂ ਪਲੱਸ 2 ਆਰਟਸ ਨਾਲ ਕੀਤੀ ਹੈ ਤੇ ਬੀਸੀਏ ਕਰ ਸਕਦੇ ਆ ਹਾਂਜੀ ਗੁਰਨਾਨਕ ਦੇਵ ਯੂਨੀਵਰਸਿਟੀ 'ਚ ਤੁਸੀਂ BCA ਜਿਹੜੀ ਉਹ ਕਰ ਸਕਦੇ ਜੇ ਕਿਉਂਕਿ ਗੁਰਨਾਨਕ ਦੇਵ ਯੂਨੀਵਰਸਿਟੀ ਦੇ एलिजिਬਿਲਟੀ ਕਰੀਟੇਰੀਆ ਪਾਸ 2 'ਚ ਜੇ ਅਗਰ ਤੁਹਾਡੇ 45% ਨੰਬਰ ਆ ਤੁਸੀਂ BCA 'ਚ ਐਡਮਿਸ਼ਨ ਲੈ ਸਕਦੇ ਜੇ ਬਾਕੀ BSC ਜਿਹੜੀ ਉਹ ਕੰਪਿਊਟਰ ਸਾਇੰਸ ਆ ਜਿਵੇਂ ਅਸੀਂ BSC ਮੈਥ ਇਕਨੋਮਿਕਸ ਤੇ ਕੰਪਿਊਟਰ ਇਹ ਜਿਹੜਾ BSC ਗ੍ਰੇਡ ਮਿਲਦਾ ਵਾ ਤੁਸੀਂ ਇਹਦੇ 'ਚ ਵੀ ਐਡਮਿਸ਼ਨ ਲੈ ਸਕਦੇ BA ਜਿਹੜੀ ਆ ਉਹਦੇ ਵਿੱਚ ਬਹੁਤ ਸਾਰੇ ਸਬਜੈਕਟ ਜਿਹੜੇ ਤੁਹਾਨੂੰ ਗੁਰੂਕੁਲ ਡਿਗਰੀ ਕਾਲਜ ਵਿੱਚ ਮਿਲ ਜਾਣਗੇ ਉਹ ਵਿਦਿਆਰਥੀਆਂ ਦਾ ਇੱਕ ਹੋਰ ਵੀ ਸਵਾਲ ਹੁੰਦਾ ਵਾ ਕਿ ਗ੍ਰੈਜੂਏਸ਼ਨ ਜਿਹੜੀ ਆ BA ਉਹ ਐਵੇਂ ਹੀ ਆ ਮੈਂ ਇੱਕ ਗੱਲ ਕਵਾਂਗਾ ਕਿ ਬਹੁਤ ਸਾਰੇ ਜਿਹੜੇ ਗ੍ਰੈਜੂਏਸ਼ਨ ਤੋਂ ਬਾਅਦ ਜੜੀਆਂ ਜੌਬ ਓਪਰਚ्युनिटीज ਨੇ ਤੁਸੀਂ ਕਾਲਜ ਆਓ ਤੁਹਾਨੂੰ ਇੱਥੇ ਜਿਹੜਾ ਸਮਝਾਇਆ ਜਾਏਗਾ ਕਿ ਗ੍ਰੈਜੂਏਸ਼ਨ ਜੇ ਤੁਸੀਂ ਸਹੀ ਤਰੀਕੇ ਨਾਲ ਕਰਦੇ ਜੇ ਤੇ ਬਹੁਤ ਸਾਰੀਆਂ ਨੌਕਰੀਆਂ ਨੇ ਜਿਹੜੀਆਂ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਕਰ ਸਕਦੇ ਜੇ ਸੋ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਤੋਂ ਵੀ ਬਾਅਦ ਬਹੁਤ ਸਾਰੀਆਂ ਜੌਬਸ ਨੇ ਡੀਲੀ ਪਰ ਡਿਪਲੋਮਾ ਇਨ ਲਾਇਬ੍ਰੇਰੀ ਸਾਇੰਸ ਪਿੱਛੇ ਜੀ ਇਹਦੇ ਚ ਵੀ ਵੈਕੈਂਸੀਆਂ ਨਿਕਲੇ ਆਸੀ ਪਲੱਸ 2 ਤੋਂ ਬਾਅਦ ਇੱਕ ਸਾਲ ਦਾ ਕੋਰਸ ਆ ਤੁਸੀਂ ਇਹ ਵੀ ਕੋਰਸ ਜਿਹੜਾ ਲੈ ਸਕਦੇ ਜੇ PGDC ਜਿਹੜਾ ਉਹ ਗ੍ਰੈਜੂਏਸ਼ਨ ਵਾਲੇ ਬੱਚੇ ਜਿੰਨਾਂ ਨੇ ਸਿੰਪਲ ਗ੍ਰੈਜੂਏਸ਼ਨ ਕੀਤੀ ਹੈ ਤੇ ਉਹ ਕੰਪਿਊਟਰ ਕਰਨਾ ਚਾਹੁੰਦੇ ਨੇ ਕਿਉਂਕਿ ਜਦੋਂ ਵੀ ਕੋਈ ਜੋਬ ਨਿਕਲਦੀ ਉਹਦੇ ਵਿੱਚ ਕੰਪਿਊਟਰ ਦੀ ਡਿਮਾਂਡ ਕੀਤੀ ਜਾਂਦੀ ਹੈ ਸੋ ਤੁਸੀਂ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ ਜਿਹੜਾ ਗੁਰਕੁਲ ਡਿਗਰੀ ਕਾਲਜ ਵਿੱਚ ਕਰ ਸਕਦੇ ਜੀ ਧੰਨਵਾਦ ਜੀ